ਉਹ ਇੱਧਰ ਹੀ ਰਹਿੰਦਾ ਸੀ, ਇੱਥੇ ਹੀ ਰਹਿੰਦਾ ਉਹ ਸਾਰਾ ਦਿਨ ਇੱਥੇ ਹੀ। ਪਹਿਲਾਂ ਨੇ ਲੀਲੀ ਜੰਬੀ ਘੋੜੀ ਲੈਤੀ ਸਾਰਿਆਂ ਤੋਂ ਪਹਿਲਾਂ ਦੋਨਾਂ ਨੇ।
ਅੱਛਾ ਬਾਈ।
ਦੋਨਾਂ ਨੇ ਬਾਹਲੀ ਵੱਡੀ ਘੋੜੀ ਬਈ। ਉਹ ਜਦੋਂ ਵਗ ਗਿਆ ਬਸ ਫੌਜ ਚ, ਉਦੋਂ 2 ਦਿਨਾਂ ਬਾਅਦ ਹੀ ਮਰ ਗਈ।
ਉਹ ਹੇਰਵਾ ਕਰ ਗਈ।
ਬਾਹਲੀ ਹੇਰ ਉਹੀ ਸਾਂਭਦਾ ਸੀ ਬਈ, ਮੇਰੇ ਵਾਂਗੂ ਬਸ ਇਕੱਲਾ ਹੀ ਸਾਂਭਦਾ ਉਹੀ।
ਬਿਲਕੁਲ, ਅੱਜ ਹਾਜੀ ਸਟੱਡ ਫਾਰਮ ਦਾ ਗੇੜਾ ਦਵਾਉਣਾ ਤੁਹਾਨੂੰ ਤੇ ਮੇਰੇ ਨਾਲ ਆ ਕਲਾਕਾਰ ਬਾਈ। ਇਹ ਕਲਾਕਾਰ ਹੀ ਆ ਦੋਸਤੋ, ਪਿੰਡ ਭਾਈ ਭਾਈ ਬਖਤੌਰ ਦਾ ਹਨਾ।
ਬਖਤੌਰ।
ਤੇ ਪੈਸੇ ਪਿੰਡ ਆਪਾਂ ਲੇਲੇ ਵਾਲੇ ਚ ਆ, ਪਰ ਚਲੋ ਬਾਈ ਦੇ ਵੀ ਤੁਹਾਨੂੰ ਕਦੇ ਕਰਾਵਾਂਗੇ ਦਰਸ਼ਨ ਕੰਮ ਦੇ, ਪਰ ਅੱਜ ਆਪਾਂ ਤੁਹਾਨੂੰ ਦਰਸ਼ਨ ਦਿਵਾਉਣੇ ਆ ਹਾਜੀ ਸਟੱਡ ਫਾਰਮ ਦੇ ਜਾਨਵਰਾਂ ਦੇ। ਤੇ ਸਾਰਿਆਂ ਨਾਲੋਂ ਪਹਿਲਾਂ ਬਾਈ ਇੱਧਰ ਆ ਗਿਆ ਆਪਣਾ ਪਰਬਤ।
ਪਰਬਤ। ਹਿਮਾਲਿਆ ਪਰਬਤ।
ਹਿਮਾਲਿਆ ਪਰਬਤ, ਨਾਂ ਵੀ ਬਾਈ ਪਰਬਤ ਆ ਤੇ ਘੋੜੇ ਦੀ ਦਿੱਖ ਵੀ ਪਰਬਤ ਵਾਲੀ ਆ। ਤੇ ਹਾਈਟ ਬਾਈ ਬਲਜੀਤ ਦੀ ਕਿੰਨੀ ਆ?
68 ਇੰਚ ਆ ਬਾਈ।
68, ਸਹੀ, 68 ਇੰਚ ਹਾਈਟ ਹੋ ਗਈ ਹੈ। ਤੇ ਰਿਜ਼ਲਟ ਬਾਈ?
ਰਿਜ਼ਲਟ ਆਪਣੇ ਘਰੀ ਜਿਹੜੀ ਵਿਸ਼ੇਰੀ ਖੜੀ ਆ, ਬਾਕੀ ਰਿਜ਼ਲਟ ਆਉਣ ਵਾਲੇ ਆ ਬਾਈ।
ਰਿਜ਼ਲਟ ਬਾਈ ਸੋਹਣਾ ਆ ਗਿਆ ਹਨਾ?
ਬਹੁਤ ਜ਼ਿਆਦਾ ਸੋਹਣਾ ਬਾਈ।
ਤੇ ਰਿਜ਼ਲਟ ਵਾਲਾ ਦੋਸਤੋ ਬਹੁਤ ਘੈਂਟ ਮਤਲਬ ਬੱਚਾ ਆਇਆ ਤੇ ਕੰਨਾਂ ਕੁੰਨਾਂ ਦੀ ਬਿਊਟੀ, ਬਾਕੀ ਬਰੀਕੀਪਣ ਜਿਵੇਂ ਆਪਾਂ ਕਹਿੰਦੇ ਹਾਂ, ਬਰੀਕੀਪਣ ਬਹੁਤ ਜ਼ਿਆਦਾ ਆ।
ਮਾਰਵਾੜੀ ਕਰੈਕਟਰ ਆ ਸਾਰਾ।
ਹੁਣ ਬਾਈ ਇਹਦੀ ਮੋਟੀ ਮੋਟੀ ਡਿਟੇਲ ਦੱਸ ਦੇਗਾ, ਜਾਨਵਰ ਆਪਾਂ ਸਾਰੀ ਦਿਖਾਉਣੇ ਆ।
ਇਹ ਹੈਗਾ ਬਾਈ ਖਲੀ ਦਾ ਜਿਹੜਾ ਜਗਰਾਜ ਕੋਲੇ, ਕਤਰ ਵਾਲੇ ਕੋਲੇ।
ਠੀਕ ਹੈ ਬਾਈ।
ਉਹ ਹੈਗਾ ਰਾਜੂ ਰੋਡ ਦਾ। ਜਿਹੜੀ ਇਹਦਾ ਜਨਮ ਹੋਇਆਗਾ ਰਾਜਗੜ੍ਹ ਕੁੱਬੇ ਆਉਣਾ ਮੁੰਡਾ, ਉਹਦੇ ਕੋਲ ਘੋੜੀ ਆ 66 ਇੰਚ, ਉਹ ਇਹਦੀ ਮਾਤਾ ਗਈ, ਉਹ ਸੂਰੇ ਵਾਲੀ ਲੈਣ ਦੀ ਆ।
ਅੱਛਾ ਬਾਈ।
ਇਹ ਡੋਡਾਂ ਵਾਲੀ ਲੈਣ ਦਾ ਆ ਗਿਆ।
ਇਹ ਡੋਡਾਂ ਵਾਲੀ ਲੈਣ।
ਹਾਂ ਬਾਈ।
ਤੇ ਮਾਂ ਦੀ ਵੀ ਇਹਦੀ ਹਾਈਟ ਫਿਰ ਚੰਗੀ?
ਬਹੁਤ ਜ਼ਿਆਦਾ ਚੰਗੀ ਹੈ, ਜਿਹੜਾ ਮਰਜ਼ੀ ਘੋੜੀ ਦੇਖੇ ਮਿਣ ਕੇ। ਐਡੀ ਘੋੜੀ ਹੈ ਨਹੀਂ ਬਾਈ, ਅਸੀਂ ਵੀ ਨਹੀਂ ਦੇਖੀ।
ਘੋੜੀ ਦੀ ਹਾਈਟ ਬਹੁਤ ਹੋ ਜਾਂਦੀ ਬਾਈ 66 ਇੰਚ।
ਜ਼ਿਆਦੇ ਆ ਬਾਈ, ਬੈਠੀ ਤਾਂ ਨਹੀਂ ਇੱਕ ਮੌਕੇ ਤੇ।
ਹਾਂ, ਸਹੀ ਗੱਲ ਆ ਬਾਈ। ਤੇ ਬਾਕੀ ਬਾਈ ਹਾਂ, ਸਾਰੇ ਪਾਸੋਂ ਖਾਨਦਾਨ ਚੰਗਾ ਆ ਗਿਆ ਬਾਈ। ਬਾਕੀ ਆਪਦਾ ਇਹਦਾ ਜੱਸਾ ਜੱਸਾ ਬਹੁਤ ਚੰਗਾ ਹਨਾ, ਸਾਰੇ ਪਾਸੋਂ ਸੁੰਬਾ ਕਰਨ ਨੂੰ ਦੇਖ ਲਓ।
ਐਕਸਟਰਾ ਬਾਈ ਸਾਰਾ ਕੁਛ ਇਹ ਚ।
ਤੇ ਬੱਚੀ ਬਾਈ ਜਮਾ ਸਪੋਰਟਲੈਸ?
ਜਮਾ ਸਪੋਟਲੈਸ ਬਾਈ, ਨਵਾ ਕੇ ਦੇਖ ਲੈ ਕੋਈ, ਜੇ ਮਰਜ਼ੀ ਚੈੱਕ ਕਰ ਲੈ।
ਇਹ ਤਾਂ ਹੈ ਬਾਈ।
ਜਿਹੜਾ ਕੁਛ ਹੈਗਾ ਉਹ ਮੂਹਰੇ
ਕੋਕੇ ਚੜੇ ਪਏ ਨੇ। ਤੇ ਫੀਸ ਬਾਈ ਫਿਰ ਉਹੀ?
11,000।
ਫੀਸ 11,000।
ਕੋਈ ਚੱਕਰ ਨਹੀਂ।
ਫੀਸ ਵਾਲੀ ਬਾਰਗੇਨਿੰਗ ਨਾ ਕਰਿਓ ਦੋਸਤੋ, ਪਹਿਲਾਂ ਹੀ ਬਾਈਆਂ ਨੇ ਬਹੁਤ ਘੱਟ ਰੱਖੇ ਨੇ। ਐਡੇ ਘੋੜੇ ਦੀ ਫੀਸ 11,000 ਤੁਸੀਂ ਸੁਣੀ ਨਹੀਂ ਹੋਣੀ ਕਦੇ ਹਨਾ?
ਨਹੀਂ ਬਾਈ।
ਨਹੀਂ ਹੋਣੀ ਬਾਈ।
ਦੇਖ ਲਓ ਕਿਤੇ ਨੇੜੇ ਤੇੜੇ।
ਨਹੀਂ, ਮੈਂ ਤਾਂ ਨਹੀਂ ਬਾਈ, ਮੇਰੇ ਨਿਗਾਹ ਮੈਂ ਤਾਂ ਨਹੀਂ ਅੱਜ ਤੱਕ ਹਲੇ ਤੱਕ ਕਰੀ ਵੀਡੀਓ ਵੀ ਜਿਹਨੇ ਕਿਸੇ ਨੇ ਇੰਨੇ ਮਾਣ ਤਾਣ ਨਾਲ ਇੰਨੀ ਘੱਟ ਫੀਸ ਰੱਖੀ ਹੋਵੇ ਨਾ। ਤੇ ਇਹਦਾ ਹੋ ਗਿਆ ਦੋਸਤੋ ਘੋੜਾ। ਜੇ ਕੋਈ ਭਰਾ ਸਰਵਿਸ ਲੈਣਾ ਚਾਹੁੰਦਾ, ਨੰਬਰ ਦੇ ਤੇ ਆਪਾਂ ਤੁਹਾਨੂੰ ਥੱਲੇ ਘੰਟੀ ਮਾਰ ਲਿਓ।
ਨੰਬਰ ਆਪਣੇ ਵੀਡੀਓ ਤੇ ਚੱਲਣਗੇ।
ਆਹ ਬੱਚੀ ਦੱਸ ਬਾਈ ਯਾਰ, ਕਿਹੜੀ ਲੈਣ ਲੂਣ ਦੀ ਆ? ਤੇ ਬੱਚੀ ਬੜੀ ਸੋਹਣੀ ਆ ਯਾਰ।
ਇਹ ਬਾਈ ਘੋੜੀ ਗੱਭਣ ਲਈ ਸੀ ਆਪਾਂ। ਘੋੜੀ ਇਹਦੀ ਮਾਂ ਜਿਹੜੀ 62 ਇੰਚਾ ਪਿੰਡ ਖੜੀ ਆ, ਦਿਲਸ਼ਾਨ ਦੀ ਆ, ਫੂਲ ਸਿੰਘ ਵਾਲੇ ਦੀ।
ਅੱਛਾ ਬਾਈ।
ਇਹਦੀ ਮਾਤਾ ਜਿਹੜੀ।
ਮਾਂ ਦਾ ਕਿਵੇਂ ਕਿਹੜਾ ਰੰਗ ਰੁੰਗ ਬਾਈ?
ਉਹ ਬਾਈ ਕਾਲੀ ਆ, ਮੱਥੇ ਉਹਦੇ ਪਟਾਗਾ, ਤਿੰਨ ਪੈਰ ਚਿੱਟੇ ਹੈਗੇ। ਤੇ ਆਪ ਇਹਦੇ ਵੀ ਤਿੰਨ ਪੈਰ ਚਿੱਟੇ, ਇਹਦੇ ਮੱਥੇ ਪਟਾਗਾ। ਇਹ ਮੋਲਕ ਦੀ ਜਿਹੜਾ ਰਾਜਸਥਾਨਾ ਘੋੜਾ।
ਅੱਛਾ ਬਾਈ।
ਉਹ ਘੋੜੇ ਦੀ ਆ ਬਾਈ ਇਹ।
ਮੋਲਕ ਦੀ ਆ ਹੈ।
ਹਾਂ।
ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ ਮੈਨੂੰ ਲੱਗਦਾ ਹੋਊ ਬਾਈ 6 ਮਹੀਨੇ ਦੇ ਆਸ-ਪਾਸ ਹੋਊਗੀ।
6 ਮਹੀਨਿਆਂ ਦੀ ਹੋਊਗੀ।
ਹਾਂ ਬਾਈ।
ਬਾਕੀ ਬਾਈ ਐ ਕੰਨਾਂ ਕੁੰਨਾਂ ਦੀ ਚੰਗੀ ਆਈ ਆ ਬਈ, ਮਾਰਕਿੰਗ ਸੋਹਣੀ ਆ।
ਬਹੁਤ ਜ਼ਿਆਦਾ ਚੰਗੀ ਆ। ਬਾਕੀ ਬਾਈ ਜਾਨਵਰ ਨਰਮ ਆ, ਜਿਹੜੀ ਮੇਨ ਗੱਲ ਆ।
ਮਾਰਕਿੰਗ ਸੋਹਣੀ ਆ ਬਈ, ਰੰਗ ਰੂਪ ਸੋਹਣਾ ਹੈਗਾ ਹਨਾ।
ਹਾਂ ਬਾਈ।
ਤੇ ਇਹੀ ਚੀਜ਼ ਚਾਹੀਦੀ ਹੁੰਦੀ ਆ ਬਾਈ। ਤੇ
ਸਾਫ ਸੁਥਰੀ ਬਸ਼ੇਰੀ ਆ।
ਚੰਗੀ ਆ ਬੱਚੀ।
ਬਹੁਤ ਜ਼ਿਆਦਾ।
ਤੇ ਸੇਲ ਸੂਲ ਦਾ ਤਾਂ ਨਹੀਂ ਇਹਦਾ ਮਨ ਬਾਈ?
ਕਰ ਲਾਂਗੇ ਬਾਈ, ਜੇ ਕੋਈ ਨੇੜੇ ਤੇੜੇ ਪਹੁੰਚੂਗਾ ਤਾਂ ਸੇਲ ਦਾ ਕਰ ਲਾਂਗੇ।
ਠੀਕ ਹੈ ਬਾਈ, ਸੇਲ ਦਾ ਮਨ ਹੈਗਾ?
ਹੈਗਾ। ਕੱਲੀ
ਬਾਈ ਮਾੜੀ ਬਾਜ ਘੱਟ ਰੱਖਿਓ ਚੰਗਾ, ਤੇ ਸੇਲ ਦਾ ਹੈਗਾ।
ਹਾਂ ਬਾਈ, ਕੱਲੀ ਇਹ ਬੱਚੀ ਦਾ।
ਚਲੋ ਬਾਈ।
ਹਾਂ ਹਾਂ।
ਤੇ ਬਹੁਤ ਚੰਗੀ ਆ ਇਹ, ਇਕੱਲੀ ਇਹੀ ਬੱਚੀ ਆ ਫਾਰਮ ਤੇ ਸੇਲ ਵਾਲੀ?
ਫਾਰਮ ਤੇ ਇਹੀ ਆ ਬਾਈ, ਬਾਕੀ ਘੋੜੀਆਂ ਸੂਏ ਤੇ।
ਲਓ ਵੀ ਦੋਸਤੋ, ਘੰਟੀ ਮਾਰ ਲਓ। ਰੇਟ ਮਤਲਬ ਭਾ ਫੋਨ ਤੇ ਕਰੋਗੇ ਕਿ ਐਂ ਵੀ ਦੱਸ ਸਕਦੇ ਹੋ ਵੀਡੀਓ 'ਚ?
ਨਹੀਂ ਨਹੀਂ, ਫੋਨ ਤੇ ਕਰਾਂਗੇ ਬਾਈ।
ਠੀਕ ਆ ਬਾਈ, ਮੁੱਲ ਭਾ ਦੋਸਤੋ ਫੋਨ ਤੇ ਹੋਊਗਾ, ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਇਆ ਤੇ ਘੰਟੀ ਮਾਰ ਲਿਓ। ਆਹਾ ਬਾਈ।
ਇਹ ਘੋੜੀ ਬਾਈ ਸੇਵਾ ਲਈ ਖਾਤਰ ਰੱਖੀ ਹੋਈ ਆ। ਇਹਨੂੰ ਦੋਨਾਂ ਅੱਖਾਂ ਤੋਂ ਨਾ ਬਾਈ, ਉਹ ਸੁਰਤ ਸਾਰੀ ਆ।
ਦਿਖਦਾ ਨਹੀਂ ਇਹਨੂੰ?
ਪਾਣੀ ਪੂਣੀ ਖੁਰਲੀ ਤੇ ਨੀਰਾ ਸਾਰਾ ਕੁਝ ਦਿੱਤੀ ਚੱਲ, ਖਾਂਦੀ ਪੀਂਦੀ ਹੈਗੀ।
ਠੀਕ ਹੈ ਬਾਈ।
ਬਸ ਸੇਵਾ ਨੂੰ ਹੀ ਆ ਇਹ।
ਚਲੋ ਬਾਈ, ਸੇਵਾ ਵੀ ਜ਼ਰੂਰੀ ਆ ਹਨਾ। ਬਾਕੀ ਬਾਈ ਘੋੜੀ ਦੀ ਲੈਂਥ ਲੁੰਥ ਬੜੀ ਆ।
ਬਹੁਤ ਜ਼ਿਆਦੇ ਚੰਗੀ ਲੈਣ ਦੀ ਆ ਬਾਈ ਇਹ ਵੀ, ਬਹੁਤ ਜ਼ਿਆਦੇ ਚੰਗੀ। ਪਰੇਡ ਬਦਸ਼ਾਨ।
ਹਾਂ, ਪਿੱਟ ਲਾ ਘੋੜੀ ਬਾਈ।
ਪੁੱਠਾ ਪੱਠਾ ਬਹੁਤ ਉੱਚਾ।
ਪਿੱਟ ਲਾ ਘੋੜੀ ਬਾਈ ਪੂਰੀ ਲੰਬੀ ਇਹ ਕਿਹੜੇ ਤੋਂ ਬਈ ਆਪਣੇ?
ਗੱਭਣ ਹੈ ਵੀ। ਅਰਜਨ ਤੋਂ ਆਕਲੀ ਤਲਵੰਡੀ ਰਾਜ ਕੋਲੇ ਘੋੜਾ।
ਠੀਕ ਹੈ ਬਾਈ।
ਚੰਗਾ ਘੋੜਾ।
ਕਿੰਨੇ ਟਾਈਮ ਦੀ ਗੱਭਣ ਹੋ ਗਈ ਬਾਈ?
ਇਹ ਬਾਈ 6 ਮਹੀਨੇ ਦੀ ਗੱਭਣ।
6 ਮਹੀਨੇ ਦੀ ਗੱਭਣ ਹੋ ਗਈ।
ਹਾਂ।
ਫਿਰ ਤਾਂ ਬਸ ਖਿੱਚ ਲਿਆ ਅੱਧਾ।
ਲੈ ਲਿਆ ਕੰਮ। ਬਾਕੀ ਜਾਨਵਰ ਆਪਣੇ ਉੱਧਰ ਖੜੇ ਆ ਬਾਈ ਮੂਹਰੇ।
ਠੀਕ ਹੈ ਬਾਈ, ਇੱਧਰ ਤਾਂ ਖਾਲੀ ਹੈ?
ਹਾਂ ਬਾਈ, ਖਾਲੀ ਆ।
ਆ ਜਾਓ ਬਾਈ, ਉਧਰਲੇ ਵੀ ਦਿਖਾ ਦਿੰਨੇ ਆ। ਆਹੀ ਬੱਚੀ ਹੈ ਨਾ?
ਹਾਂ ਬਾਈ, ਇਹੀ ਬੱਚੀ।
ਆ ਜਾਓ ਬਾਈ, ਹੁਣ ਤੁਹਾਨੂੰ ਘੋੜੇ ਦੀ ਬੱਚੀ ਵੀ ਦਿਖਾਉਣੇ ਆ। ਤੇ ਇਹ ਬਾਈ ਕਿੰਨੇ ਦਿਨਾਂ ਦੀ ਹੋਊਗੀ ਬਾਈ ਅੱਜ?
ਅੱਜ 15ਵਾਂ ਦਿਨ ਆ ਬਾਈ, 14 ਦਿਨਾਂ ਦੀ ਹੋਈ ਆ।
14-15 ਦਿਨਾਂ ਦੀ ਹੋ ਗਈ ਹੈ।
ਹਾਂ ਬਾਈ।
ਆ ਕਰਗਾ ਮਾੜੀ ਜੀ ਉਰੇ ਜੇ ਬਲਜੀਤ।
13ਵੇਂ ਦਿਨ ਜੰਪ ਦਿੱਤਾ ਘੋੜੀ ਨੂੰ।
ਅੱਛਾ ਬਾਈ।
ਬਸ ਕੱਲ ਜੰਪ ਦਿੱਤਾ ਪਰਸੋਂ।
ਅੱਛਾ ਬਾਈ, ਸਿਲੇ ਜੀ ਦੇਤਾ ਜੀ?
ਹਾਂ ਬਾਈ।
ਡਾਕਟਰ ਕਹਿੰਦਾ 11ਵੇਂ ਤੋਂ ਨਹੀਂ, ਮੈਂ 13ਵੇਂ ਤੋਂ ਦੇਣਾ ਇਹਨੂੰ।
ਕੰਨ ਦੇਖੋ ਦੋਸਤੋ, ਜਮਾ ਮਿਣ ਕੇ ਲਾਇਆ ਹੁੰਦਾ ਜਿਵੇਂ ਰੱਬ ਨੇ ਹਨਾ, ਤੇ ਪੂਰਾ ਕੁੰਡੀ ਵਾਲਾ। ਬਾਕੀ ਬੱਚੀ ਜਮਾ ਜੈਨੂਅਨ ਸਪੌਟਲੈਸ ਆ। ਤੇ ਕੋਈ ਗੱਲ ਨਹੀਂ, ਚੱਲ ਆ ਜਾ ਬਲਜੀਤ, ਆਪਣੇ ਦੂਜੀਆਂ ਕਲਿੱਪਾਂ 'ਚ ਦੇਖੀ ਜਾਊਗੀ ਚੱਲ ਬੱਚੀ ਤਾਂ। ਤੇ ਇਹ ਡਰਦੀ ਆ ਥੋੜਾ ਜਿਹਾ। ਆ ਜਾ ਆ ਜਾ, ਕਾਹਨੂੰ ਕਾਹਨੂੰ ਡਿਸਟਰਬ ਨਾ ਕਰਕੇ ਵਿਚਾਰੀ ਨੂੰ ਇਹਨੂੰ।
ਕਰਦੀ ਆ ਥੋੜ੍ਹਾ ਜਿਹਾ, ਸਹੀ ਗੱਲ ਆ ਬਾਈ।
ਤੇ ਇਹ ਘੋੜੀ ਕਿਹੜੀ ਲੈਣ ਦੀ ਆ ਬਾਈ?
ਇਹ ਅਨਨੋਨ ਹੀ ਆ ਬਾਈ ਪਿੱਛੋਂ ਤਾਂ।
ਘੋੜੀ ਅਨਨੋਨ ਹੀ ਆ।
ਕਿਹਾ ਤਾਂ ਘੋੜੇ ਦੀ ਗੱਲ ਕਰ, ਆਪਾਂ ਅਨਨੋਨ ਹੀ ਮੰਨਾਂਗੇ।
ਘੋੜੀ ਦੀ ਹਾਈਟ ਕਿੰਨੀ ਕੁ ਬਾਈ ਇਹਦੀ?
ਇਹ 60 ਹੀ ਆ, 60 ਹੀ ਆ ਬਾਈ।
ਠੀਕ ਹੈ, ਘੋੜੀ ਦੀ ਹਾਈਟ 60 ਆ, ਪਰ ਬੱਚੀ ਐਂ ਲੱਗਦਾ ਬਈ ਚੰਗੀ ਲੈ ਕੇ ਜਾਊਗੀ।
ਹਾਂ ਬਾਈ, ਹਾਂ।
ਹਾਂਜੀ ਹਾਂਜੀ ਹਾਂਜੀ, ਤੇ ਚੰਗੀ ਆ ਬੱਚੀ ਬਾਈ। ਤੇ ਇੱਧਰ ਬਾਈ ਆਹ ਘੋੜੀ?
ਇਹ ਕਾਲੀ ਘੋੜੀ ਆ ਵੀ, ਬਾਂਕਾ ਯਾਰ ਘੋੜਾ ਹੋਇਆ ਜਿਹੜਾ ਮੱਝੂਗੀ ਲੈਣ ਦਾ, ਇਹ ਉਹਦੀ ਆ। ਇਹ 64 ਇੰਚ ਆ ਪੂਰੀ।
ਠੀਕ ਆ ਬਾਈ।
ਇਹ ਤੇ ਗੱਭਣਾ ਇਹ ਜਿਹੜਾ ਅਕਲੀ ਤਲਵੰਡੀ ਘੋੜਾ ਗਾ ਰਾਜ ਕੋਲੇ ਅਰਜਨ, ਉਹ ਤੋਂ ਹੀ ਗੱਭਣਾ ਬਾਈ ਇਹ।
ਠੀਕ ਆ ਬਾਈ।
ਇਹਨੂੰ ਬਸ 2 ਕੁ ਮਹੀਨੇ, 2.5 ਮਹੀਨੇ ਰਹਿ ਗਏ ਇਹਦੇ। ਜਿਹੜੀ ਪਿੱਛੇ ਬਸ਼ੇਰੀ ਦਿਖਾਈ ਸੀ ਆਪਾਂ ਵੀਡੀਓ 'ਚ, ਉਹ ਵੀ ਇਹਦੀ ਸੀਗੀ। ਉਸੇ ਘੋੜੇ ਦੀ ਇੱਕ ਬਸ਼ੇਰੀ ਪਿੱਛੇ ਆਪਣੀ ਪੂਰੀ ਹੋ ਗਈ, ਇਨਫੈਕਸ਼ਨ ਵੱਧ ਗਈ ਸੀ ਥੋੜੀ ਜੀ।
ਠੀਕ ਆ ਬਾਈ।
ਉਹ ਇਹਦੀ ਬਸ਼ੇਰੀ ਸੀ, ਉਹ ਪੂਰੀ ਹੋ ਗਈ। ਐਤਕੀ ਫਿਰ ਸੂਣ ਵਾਲੀ ਆ।
ਹੁਣ ਫੇਰ ਸੂਣ ਵਾਲੀ।
ਉਹ ਬੱਚੀ ਇਹਦੀ ਸੇਲ ਕਰਤੀ ਸੀ ਉਦੋਂ।
ਅੱਛਾ ਜੀ।
ਮੁਕਤਸਰ ਤੇ ਨਹੀਂ ਸੇਲ?
ਮੁਕਤਸਰ ਸੇਲ ਕਰਤੀ ਸੀ।
5,51,000 ਦੀ ਸੇਲ ਹੋਈ ਸੀ।
ਠੀਕ ਹੈ ਜੀ।
ਹਾਂ, ਅੰਡੋਰ ਵਾਲੇ।
ਚਲੋ ਹੁਣ ਦੁਬਾਰੇ ਫੇਰ ਮਗਰ ਇਹ ਤਾਂ ਫਿਰ ਘਰੇ ਪਈ ਐਂ ਬੱਚਿਆਂ ਦੀ ਲਾਈ ਹੋਈ।
ਸਾਰੀਆਂ ਕੁੜੀਆਂ ਬੱਚਿਆਂ ਦੇ ਆ ਬਾਈ।
ਨਹੀਂ ਬਈ, ਘੋੜੀ ਬਹੁਤ ਚੰਗੀ ਹੈ ਇਹ ਵੀ ਹਨਾ, ਲੈਂਥ ਲੁੰਥ ਬਹੁਤ ਜ਼ਿਆਦਾ, ਮਤਲਬ ਬਾਈ ਉਹੀ ਗੱਲ, ਇੱਕ ਅੱਡੀ ਦੀਂਦਾ ਕੰਮ ਹਨਾ।
ਹਾਂ, ਤਲਵੰਡੀ ਮੇਲੇ ਤੇ ਸੀਗੇ ਅਸੀਂ, ਮਾਮੇ ਵਰਗੇ ਲਈ ਫਿਰਦੇ ਸੀਗੇ, ਤੇ ਇੱਕ ਆ ਬੱਗਾ ਜਿਹੜਾ ਨਾਲ ਮੁੰਡਾ ਹੁੰਦਾ, ਕਹਿੰਦਾ ਬਾਈ ਘੋੜੇ ਦਾ ਕਾਰਡ ਦੇ।
ਨਹੀਂ ਬਾਈ, ਆਈ ਆ ਭੁਲੇਖਾ ਹੁਣ ਬਾਈ ਯਾਰ, ਪਾਸੇ ਖੜੇ ਬੰਦੇ ਨੂੰ ਤਾਂ ਪਊਗੀ ਘੋੜੇ ਦਾ ਬਾਈ ਯਾਰ ਹਨਾ।
ਤਲਵੰਡੀ ਮੇਲਾ ਲਾਇਆ ਤੇ ਇਹ ਲੈ ਗਏ ਸੀ ਦਿਖਾਉਣ ਖਾਤਰ ਵੀ ਘੋੜੀ ਖੜੀ ਹੈ, ਚੱਲ ਜਾਨਵਰ ਦਿਖਾਈ ਦੀ ਹੁੰਦਾ। ਕਹਿੰਦਾ ਬਾਈ ਘੋੜੇ ਦਾ ਕਾਰਡ ਦੇ।
ਕਾਰਡ ਮੰਗਣ ਵਾਲਾ ਕੰਮ ਹੀ ਹੈ। ਤੇ ਲਓ ਵੀ ਹੁਣ ਦੂਜੇ ਘਰੇ ਆ ਗਏ ਤੇ ਆਹ ਤੁਸੀਂ ਘੋੜੀ ਚੈੱਕ ਕਰੋ ਮਾੜੀ ਜੀ। ਬਾਈ ਹਾਈਟ ਕਿੰਨੀ ਹੈ ਇਹਦੀ, ਹਾਈਟ ਦੱਸੋ ਮਾੜੀ ਜੀ।
ਬਾਈ ਗੱਪ ਤਾਂ ਮਾਰਦੇ ਨਹੀਂ, 63.5 ਇੰਚ ਆ ਬਾਈ, ਫੀਤਾ ਲਾ ਲੇ ਕੋਈ ਮਰਜ਼ੀ ਆ ਕੇ। ਫੱਟੀ ਵਾਲੀ ਜਮਾ।
63.5 ਇੰਚ।
ਜਮਾ ਬਾਈ।
ਤੇ ਘੋੜੀ ਦੇਖੋ ਬਾਈ, ਘੋੜੀ ਦਾ ਮੰਨ ਕੇ ਚੱਲੋ ਇੰਨੀ ਖੁੱਲਾ, ਮਤਲਬ ਜਿਵੇਂ ਕਿ ਕਿਵੇਂ ਜੇ ਕਹਿੰਦੇ ਨੇ ਬਾਠੇ ਬੂਡੇ ਦੀ ਪੂਰੀ ਖੁੱਲੀ ਆ ਨਾ, ਪੇਟਲ ਘੋੜੀ ਆ ਪੂਰੀ। ਬਾਈ ਕਿੰਨੇ ਟਾਈਮ ਗੱਭਣ, ਕਿੰਨੇ ਟਾਈਮ ਦੀ ਆ?
ਇਹ ਬਾਈ 8ਵੇਂ ਤੋਂ 9ਵਾਂ ਲੱਗ ਗਿਆ ਬਾਈ, ਆ 25 ਤਰੀਕ ਤੋਂ ਲੱਗ ਗਿਆ।
ਠੀਕ ਆ ਬਾਈ, ਜਮਾ ਨੇੜੇ ਹੀ ਆ ਸੂਣ ਦੀ।
ਹਾਂ, ਕੱਲਾਂ ਵਾਲੇ ਚੇਤਕ ਤੋਂ ਗੱਭਣ ਆ ਬਾਈ ਇਹ।
ਠੀਕ ਆ, ਕੱਲਾਂ ਵਾਲੇ ਚੇਤਕ ਤੋਂ ਗੱਭਣ ਆ।
ਹਾਂ ਬਾਈ।
ਤੇ ਕਿੰਨੀ ਉਮਰ ਕਿੰਨੀ ਹੋ ਗਈ ਬਾਈ ਘੋੜੀ ਦੀ? ਪਹਿਲਾਂ ਸੂਈ ਹੈ ਕੋਈ?
ਹਾਂ ਬਾਈ, ਪਹਿਲਾਂ ਬਛੇਰਾ ਸੀ, ਉਹ ਆਪਾਂ 2.25 ਲੱਖ ਦਾ ਵੇਚਿਆ ਬਾਈ।
ਠੀਕ ਆ ਬਾਈ।
ਜਮਾ ਸਪੌਟਲੈਸ ਸੀ ਬਾਈ।
ਚਲੋ ਬਾਈ ਬਹੁਤ ਵਧੀਆ। ਤੇ ਆਪ ਦੀ ਇਹਦੀ ਕੋਈ ਲਾਈਨ ਪਤਾ ਕਿਹੜੀ ਆ?
ਲਾਈਨ ਬਾਈ ਇਹ ਸਾਲੀ ਵਾਲੇ ਘੋੜੇ ਦੀ ਦੱਸਦੇ ਆ ਬਾਈ ਪਿੱਛੋਂ।
ਠੀਕ ਆ ਬਾਈ, ਸਾਲੀ ਵਾਲੇ ਘੋੜੇ ਦੀ।
ਹਾਂ।
ਇਹ ਬਹੁਤ ਘੋੜੀ ਬਹੁਤ ਚੰਗੀ ਆ ਬਾਈ। ਤੇ ਬਾਕੀ ਬਾਈ ਬੱਚੇ ਤਾਂ ਫਿਰ ਉਹੀ ਗੱਲ ਆ, ਜਦੋਂ ਘੋੜੀ ਪੇਟਲ ਆ ਤੇ ਬੱਚੇ ਤਾਂ ਇਹਨੇ ਚੰਗੇ ਦੇਣੇ ਹੀ ਦੇਣੇ ਆ ਹਨਾ। ਤੇ ਹਾਂ ਹਾਂ ਹਾਂ
ਜਿਹੜੀ ਚੀਜ਼ ਨੇ ਬੱਚਾ ਦੇਣਾ ਉਹ ਹੈਗਾ ਇਹ ਚ।
ਲੰਮਾਈ ਵੀ ਬਾਹਲੀ ਆ ਬਾਈ।
ਨਹੀਂ ਬਾਈ ਲੈਂਥ ਲੂੰਥ ਦੀਂਦੀ ਆ ਬਾਈ ਕੁੜੀ ਦੀ। ਬਹੁਤ ਚੰਗੀ ਆ ਬਾਈ। ਤੇ ਇੱਧਰ ਬਾਈ ਜੇ ਮਿੱਠੂ ਬਾਈ ਇਹਦੀ ਗੱਲ ਕਰਕੇ ਇਹਨੂੰ ਛੱਡ ਦਿਓ ਬਾਈ, ਤੁਸੀਂ ਛੱਡ ਦਿਓ ਇੱਧਰ ਆ ਜਾ ਬਾਈ, ਇਹਦੇ ਬਾਰੇ ਵੀ ਦੱਸ ਕਰਾਂ।
ਇਹਨੂੰ ਅੰਦਰ ਕਰ ਦਿੰਦੇ ਬਾਈ। ਚਲੋ
ਆਪਣੇ ਇੱਧਰਲੇ ਪਾਸੇ ਕਿੰਨੇ ਨੇ ਬਾਈ ਜਾਨਵਰ? ਚਾਰ ਨੇ।
ਉਧਰ ਚਾਰ ਘੋੜੀਆਂ ਬਾਈ।
ਇਹ ਉੱਥੇ ਹੀ ਰਖਾ ਕੇ ਬਣਵਾ ਦਾਂਗੇ ਆਪਾਂ।
ਠੀਕ ਆ ਬਾਈ, ਉਧਰ ਦੇਖੋ ਤੁਸੀਂ, ਉਧਰ ਬਾਈ ਵੀ ਚੱਕੀ ਫਿਰਦਾ ਨਾਮ ਨੂੰ ਸਾਰੇ ਹਨਾ।
ਇਹ ਬਸ਼ੇਰੀ ਦਿਖਾਉਣਾ ਤੁਹਾਨੂੰ ਜਿਹੜੀ ਨੇ ਜਿੱਤੇ ਹੈਗੇ।
ਠੀਕ ਆ, ਠੀਕ ਆ ਬਾਈ।
ਹਾਂ,
ਤੇ ਇਹ ਬਾਈ ਕਿਹੜੀ ਲਾਈਨ ਦੀ ਆ?
ਇਹ ਲਾਈਨ ਦੀ ਨਹੀਂ ਬਾਈ, ਇਹ ਅਨਨੋਨ ਆਪਾਂ ਲੈਤੀ ਸੀਗੀ। ਹੁਣ ਇਹ ਗੱਭਣ ਹੋ ਗਈ ਬਾਈ 7 ਮਹੀਨਿਆਂ ਦੀ।
ਠੀਕ ਆ ਬਾਈ। ਕਿੰਨੇ ਟਾਈਮ ਦੀ ਆ ਘੋੜੀ ਬਾਈ?
ਇਹ ਆਪ 5 ਸਾਲ ਦੀ ਹੈ ਬਾਈ ਹਲੇ, ਹੁਣੀ ਲੱਗੀ ਆ।
ਠੀਕ ਆ, 5 ਸਾਲ ਦੇ 7 ਮਹੀਨੇ ਦੀ ਗੱਭਣ ਹੋ ਗਈ। ਕਿਹੜੇ ਘੋੜੇ ਤੋਂ ਭਰਾਈ ਆ?
ਹਾਂ, 7 ਮਹੀਨੇ ਦੀ। ਇਹ ਆਪਣੇ ਪਿੰਡੀ ਧੰਨੇ ਕੋਲੇ ਘੋੜਾ ਹੀ ਬਾਈ, ਉਹ ਤੋਂ ਆ ਬਾਈ।
ਠੀਕ ਆ, ਧੰਨੇ ਵਾਲੇ ਘੋੜੇ ਤੋਂ ਹੈ।
ਹਾਂ, ਹਾਈਟ ਤੇ ਦੀ 59 ਇੰਚੀ ਹੈ ਬਾਈ।
ਤੇ ਇਹਦੀ ਹਾਈਟ ਕਿੰਨੀ ਆ ਬਾਈ?
ਹਾਂ, ਉਹ ਪੇਟ ਪੂਟ ਬਾਹਲਾ ਵੱਡਾ ਇਹਦਾ ਵੀ।
ਇਹ ਗੱਭਣ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ 7 ਦੀ ਹੋ ਗਈ ਬਾਈ, 8ਵਾਂ ਲੱਗ ਗਿਆ ਇਹਨੂੰ।
7 ਮਹੀਨਿਆਂ ਦੀ ਹਨਾ।
ਇਹ ਤਾਂ ਥੱਲੇ ਲੱਗ ਜੂ ਮੈਨੂੰ ਲੱਗਦਾ,
ਘੋੜੀ ਬਾਈ ਇਹ ਵੀ ਉਹਦੇ ਵਾਂਗੂ ਹੀ ਆ ਪੂਰੀ ਪਿੱਟਲ ਹਨਾ।
ਇਹ ਤਾਂ ਥੱਲੇ ਲੱਗ ਜੂ ਮੈਨੂੰ ਲੱਗਦਾ ਸੂਣ ਵੇਲੇ ਨੂੰ।
ਹੂੰ ਸਹੀ ਗੱਲ ਆ ਜੀ।
ਹਾਈਟ ਤਾਂ ਬਈ ਆਪਦੀ ਜਗ੍ਹਾ ਕਿ ਪੇਟ ਨਹੀਂ ਬੱਚਾ ਦੇ, ਜੇ ਪੇਟ ਵੱਡਾ।
ਅਸਲ 'ਚ ਬਾਈ ਉਹੀ ਗੱਲ ਆ ਨਾ, ਆਪ ਜਾਨਵਰ ਦੀਆਂ ਆਪਦੀਆਂ ਆਪਦੀਆਂ ਕੁਆਲਿਟੀਆਂ ਨੇ ਹਨਾ। ਜੇ ਕਿਸੇ 'ਚ ਰੱਬ ਨੇ ਹਾਈਟ ਵਾਲਾ ਗੁਣ ਦੇ ਦਿੱਤਾ ਤਾਂ ਬਾਈ ਕਿਸੇ ਪਾਸੇ ਹੋਰ ਪਾਸੇ ਕਮੀ ਛੱਡ ਦਿੰਦਾ ਉਹ। ਜੇ ਇਹਦੇ 'ਚ ਹਾਈਟ ਵਾਲੀ ਕਮੀ ਤਾਂ ਰੱਬ ਨੇ ਹੋਰ ਪਾਸੇ ਪੂਰੀ ਕਰਤੀ ਬਾਈ ਹਨਾ। ਜਾਨਵਰ ਤਾਂ ਉਹੀ ਜੀ ਤਾਂ ਰੱਬ ਦਾ ਹੀ ਆ। ਤੇ ਵੱਡੇ ਭਾਈ ਇੱਧਰਲੀ ਆਹ ਆ ਜਾ ਬਾਈ।
ਹਾਂ, ਇਹ ਵੀ ਦੱਸਦਾ ਬਾਈ।
ਇਹ ਉਹ ਬਸ਼ੇਰੀ ਅਮਰਦੀਪ ਨੇ ਸ਼ੋਅ ਜਿੱਤਿਆ, ਆਪਣੇ ਏਰੀਏ 'ਚ ਇਹ ਨਹੀਂ ਸ਼ੋਅ ਜਿੱਤਿਆ।
ਹਾਂ, ਇਹ ਅੱਛਾ ਛੋਹਾਂ ਵਾਲੀ ਇਹ ਆ ਗਈ। ਇਹਨੇ ਛੋਹ ਕਿਹੜੇ ਕਿਹੜੇ ਜਿੱਤ ਲਏ ਫਿਰ?
ਇਹਨੇ ਇੱਕ ਮਿੰਟ ਸਾਰਾ ਦੱਸ ਦਿੰਨੇ ਆ ਬਾਈ।
ਦਿਖਾਉਣਾ ਤੈਨੂੰ ਸੀਲਡ
ਆ ਜਾ ਬਾਈ, ਕੱਢ ਲੈ ਬਾਹਰ ਹੀ ਕੱਢ ਲੈ ਇਹਨੂੰ ਵੀ ਹੁਣ ਹੈ।
ਆ ਜਾਓ।
ਆ ਲੈ ਬਾਈ, ਉਧਰ ਬਾਈ ਆਹੋ ਟਰੋਫੀਆਂ ਵੀ ਚੱਕੀ ਫਿਰਦਾ, ਸ਼ੀਲਡਾਂ ਟਰੋਫੀਆਂ ਹੈ।
ਇੱਥੇ ਗਰਮ ਆ।
ਤੇ ਕਿੰਨੇ ਇਹ ਕਿਹੜੀ ਲਾਈਨ ਕਿਹੜੀ ਆ ਬਾਈ ਇਹਦੀ? ਤੂੰ ਪਹਿਲਾਂ ਲਾਈਨ ਦੱਸ।
ਇਹ ਦੁਰਯੋਧਨ ਦੀ ਆ ਬਾਈ, ਪੱਕੇ ਵਾਲੇ ਦੀ।
ਪੱਕੇ ਵਾਲੇ ਦਰਲੋਜਨ ਦੀ ਬੱਚੀ ਆ।
ਹਾਂ ਬਾਈ, ਹਾਈਟ 63 ਕਰ ਗਈ ਬਾਈ।
ਤੇ ਕਿੰਨੀ ਹਾਈਟ ਕਿੰਨੀ ਲੈ ਗਈ ਬਾਈ?
63 ਇੰਚ ਹਾਈਟ ਹੋ ਗਈ ਹੈ।
ਹਾਂ ਬਾਈ।
ਕਿੰਨੀ ਉਮਰ ਕਿੰਨੀ ਆ ਭਰਾ?
ਉਮਰ ਹਲੇ ਬਾਈ ਇਹ 29 ਕੁ ਮਹੀਨਿਆਂ ਦੀ ਹੋਈ ਆ ਬਾਈ।
29 ਮਹੀਨੇ ਦੀ ਹੋ ਗਈ।
ਹਾਂਜੀ।
ਤੇ ਕਿੱਥੇ ਕਿੱਥੇ ਬਾਈ ਸ਼ੋਅ ਚ ਕਿਹੜੇ ਕਿਹੜੇ ਚ ਪਾਈ?
ਇਹ ਅੰਪਾਇਰ ਚ ਪਾਈ ਸੀ ਬਾਈ ਲੁਧਿਆਣੇ।
ਅੱਛਾ।
ਤੇ ਉਸ ਤੋਂ ਬਾਅਦ ਫਰੀਦਕੋਟ ਪਾਈ ਆ ਬਾਈ।
ਠੀਕ ਆ।
ਫੇਰ ਬਾਬੇ ਗੁਰਵਿੰਦਰ ਖੇੜੀ ਵਾਲੇ ਦੇ ਪਾਈ ਆ ਬਾਈ।
ਠੀਕ ਆ ਬਾਈ।
ਹਾਂ, ਮਲੇਰਕੋਟਲੇ ਸ਼ੋਅ ਚ ਬਾਈ।
ਕਿੰਨਵੀਂ ਕਿੰਨਵੀਂ ਪੋਜੀਸ਼ਨ ਆ ਗਈ ਸੀ ਬਾਈ?
ਇੱਥੇ ਜਿਹੜਾ ਮਲੇਰਕੋਟਲੇ ਚ ਤੀਜੀ ਆਈ ਸੀ ਬਾਈ।
ਅੱਛਾ ਬਾਈ।
ਫਰੀਦਕੋਟ ਅਸੀਂ ਲੇਟ ਹੋ ਗਏ, ਫਿਰ ਦੋ ਦੰਦ ਚ ਪਾਈ, ਫਿਰ ਉੱਥੇ ਛੇਵੀਂ ਆ ਗਈ।
ਠੀਕ ਆ ਬਾਈ।
ਹਾਂ, ਬਾਬੇ ਵਾਲੇ ਦੀ ਵੀ ਦੋ ਦੰਦ ਚ ਹੀ ਪਾਈ ਸੀ।
ਠੀਕ ਆ ਬਾਈ, ਇੱਥੇ ਬਾਬੇ ਵਾਲੇ ਚ ਵੀ ਦੋ ਦੰਦ।
ਹਾਂ।
ਨਹੀਂ ਬਾਈ, ਬੱਚੀ ਸ਼ੋਅ ਕੰਡੀਸ਼ਨ ਵਾਲੀ ਆ ਹਨਾ?
ਹਾਂ ਬਾਈ।
ਤੇ ਤੁਸੀਂ ਦੋਸਤੋ ਬਰੀਕੀ ਦੇਖੋ, ਕੰਨ ਕੁੰਡੀ ਵਾਲਾ ਪੂਰਾ, ਤੇ ਬਾਕੀ ਉਹੀ ਗੱਲ ਆ, ਬਰੀਕੀਆਂ ਤੇ ਆ ਬਾਈ, ਸ਼ੋਅ ਵਾਲਾ ਜਾਨਵਰ ਤਾਂ ਬਰੀਕੀਆਂ ਤੇ ਖੜਾ ਹਨਾ।
ਹਾਂ ਬਾਈ।
ਤੇ ਇਹ ਬਾਈ ਕਿਵੇਂ ਹੁਣ ਭਰਾਈ ਭਰੂਈ ਹੈ ਕਿ ਨਹੀਂ ਖਾਲੀ?
ਨਹੀਂ, ਹਲੇ ਤਾਂ ਨਹੀਂ ਬਾਈ, ਹਲੇ ਆਹ ਸ਼ੋਅ ਲੜਾਂਗੇ ਬਾਈ, ਹੁਣ ਫੇਰ ਮੋਗੇ 7 ਤਰੀਕ ਦਾ ਸ਼ੋਅ ਆ।
ਅੱਛਾ ਬਾਈ।
ਉੱਥੇ ਵੀ ਪਾਉਣੀ ਆ ਬਾਈ।
ਠੀਕ ਹੈ, ਉਸ ਤੋਂ ਬਾਅਦ ਫਿਰ ਉਹ ਕਰੋਗੇ?
ਹਾਂ ਬਾਈ। ਫੇਰ ਭਰਾਵਾਂਗੇ ਬਾਈ, ਦੋ ਦੰਦ ਹਲੇ ਲੱਗੀ ਨਹੀਂ ਨਾ।
ਹਾਂ।
ਜਦੋਂ ਲੱਗ ਗਈ ਫੇਰ ਹੀ ਭਰਾਵਾਂਗੇ ਬਾਈ।
ਠੀਕ ਹੈ ਬਾਈ, ਹਲੇ ਲੱਗੀ ਨਹੀਂ। ਤੇ
ਹਾਂ, ਦੁਰਯੋਧਨ ਦੀ ਆ ਪੱਕੇ ਵਾਲੇ ਦੀ।
ਹਾਂ ਹਾਂ ਬਾਈ।
ਉਸੇ ਬਾਈ ਤੋਂ ਉਸੇ ਬਾਈ ਤੋਂ ਹੀ ਮਾਂ ਲੈਤੀ ਸੀ ਬਾਈ, 64 ਇੰਚ ਦੀ ਘੋੜੀ ਉਹ ਵੀ।
ਮਾਂ ਵਾਲਾ ਪਾਸਾ ਕੋਈ? ਠੀਕ ਹੈ।
ਉਹ ਵੱਡੀ ਨੁਕਰੀ ਘੋੜੀ ਸੀ ਬਾਈ। ਇਹੀ ਬੱਚੀ ਦਿੱਤੀ ਹੈ ਇਕੱਲੀ ਸਾਡੇ ਕੋਲ ਉਹਨੇ।
ਠੀਕ ਹੈ ਬਾਈ।
ਹਾਂ ਬਾਈ।
ਤੇ ਆ ਜਾਓ ਬਾਈ, ਹੁਣ ਉਹ ਦੂਜੀ ਵੀ ਉਧਰਲੀ ਦਿਖਾ ਦਈਏ ਹੈ। ਇਹਨੇ ਭਰਿਆ ਘਰ ਟਰੋਫੀਆਂ ਨਾਲ।
ਹਾਂ ਬਾਈ, ਪਹਿਲੀ ਪਹਿਲੀ ਬੱਚੀ ਬਾਈ।
ਠੀਕ ਹੈ ਬਾਈ।
ਜ਼ਿੰਦਗੀ ਦੀ ਪਹਿਲੀ ਘੋੜੀ ਸੂਈ ਸੀ, ਪਹਿਲੀ ਆਪਣੀ ਸ਼ੋਅ 'ਚ ਗਈ।
ਠੀਕ ਹੈ ਬਾਈ। ਪਹਿਲੀ ਬੱਚੀ ਨੇ ਟਰੋਫੀਆਂ ਲਿਆਉਣੀਆਂ ਬਾਈ, ਬਹੁਤ ਵੱਡੀ ਗੱਲ ਆ। ਤੇ ਆਹ ਬਾਈ ਇੱਧਰ ਆ ਕੁੜੀ, ਇਹ ਘੋੜੀ ਤੇ ਬਾਈ ਕਿਹੜੀ ਲਾਈਨ ਦੀ ਆ? ਬਾ ਕੋਈ ਗੱਲ ਨਹੀਂ ਬਾਈ, ਖੜੀ ਰਹਿਣ ਦੇ, ਤਾਂ ਓਪਨ ਹੀ ਆ ਇੱਧਰ। ਦੱਸ ਦਿਓ ਬਸ ਇਹਦੀ ਡਿਟੇਲ।
ਡਿਟੇਲ ਬਾਈ ਇਹ ਵੀ ਅਨਨੋਨ ਹੀ ਆ, ਆਪਾਂ ਲੈਤੀ ਸੀਗੀ ਵੀ।
ਅੱਛਾ ਬਾਈ।
ਉਹ ਦੱਸਦੇ ਚੰਗੀ ਲਾਈਨ ਦੀ ਆ, ਆਪਾਂ ਲੈਤੀ ਸੀ ਵੀ, ਆਪਾਂ ਨੂੰ ਹੋ ਗਏ ਇਹਨੂੰ ਵੀ ਸਾਲ ਕੁ ਹੋ ਗਿਆ ਲੈਤੀ ਨੂੰ, ਇਹਨੇ ਇੱਕ ਬੱਚੀ ਦਿੱਤੀ ਸੀ ਆਪਣੇ ਕੋਲੇ।
ਠੀਕ ਆ ਬਾਈ।
ਉਹ ਆਪਾਂ ਹਾਂ, ਪੁਸ਼ਕਰ ਮੇਲੇ ਤੇ ਵੇਚਤੀ ਸੀ ਬਾਈ। ਹੁਣ ਇਹ ਗੱਭਣ ਹੋ ਗਈ, ਇਹ ਵੀ 6 ਮਹੀਨਿਆਂ ਦੀ ਹੋ ਗਈ ਬਾਈ।
ਇਹ ਵੀ 6 ਮਹੀਨੇ ਦੀ ਗੱਭਣ।
ਹਾਂ ਬਾਈ।
ਕਿਹੜੇ ਘੋੜੇ ਤੋਂ ਬਾਈ ਇਹ?
ਇਹ ਰਾਜ ਵਾਲੇ ਤੋਂ, ਅਗਲੇ ਵਾਲੇ ਤੋਂ ਬਾਈ।
ਠੀਕ ਆ ਬਾਈ।
ਪਹਿਲਾਂ ਵੀ ਉਹਦੀ ਬੱਚੀ ਸੀ।
ਠੀਕ ਆ ਬਾਈ।
ਹਾਂ ਬਾਈ।
ਤੇ ਇਹਦੀ ਹਾਈਟ ਮੂਡ ਨਹੀਂ?
ਹਾਈਟ 62 ਆ ਬਾਈ ਇਹਦੀ, 62 ਵਾਲੀ ਜਮਾ। ਹਾਂ ਬਾਈ।
ਨਹੀਂ, ਹਾਈਟ ਹੂਈਟ ਵੀ ਠੀਕ ਆ ਬਾਈ, ਬਾਕੀ ਘੋੜੀ ਇਹ ਵੀ ਚੰਗੀ ਆ ਹਨਾ।
ਹਾਂ ਬਾਈ।
ਤੇ ਸੇਲ ਸੂਲ ਵਾਲਾ ਹੈ ਨਹੀਂ ਇਹਨਾਂ ਚ ਕੋਈ?
ਸੇਲ ਵਾਲਾ ਕੋਈ ਨਹੀਂ ਬਾਈ ਆਪਣੇ ਕੋਲ।
ਠੀਕ ਆ, ਘਰੇ ਹੀ ਰੱਖੇ ਹੋਇਆ ਬਾਈ ਸ਼ੌਂਕ ਨਾਲ ਹੀ।
ਹਾਂ ਬਾਈ, ਸੇਲ ਦਾ ਊਂ ਕੰਮ ਕਰਦੇ ਆ ਬਾਈ। ਹੁਣ ਨਾ ਥੋੜਾ ਜਿਹਾ ਕੋਈ ਉਹ ਹੋ ਗਿਆ ਸੀਗਾ, ਮੇਰੇ ਮਦਰ ਬਿਮਾਰ ਨੇ, ਇਹਦੇ ਕਰਕੇ ਥੋੜਾ ਜਿਹਾ ਬੰਦ ਕਰਤਾ ਸੀਗਾ। ਹੁਣ ਦੁਬਾਰੇ ਚੱਲਾਂ, ਹੁਣ ਬਾਕੀ ਲਾਵਾਂਗੇ।
ਇੱਧਰਲੇ ਜਾਨਵਰ ਬਾਈ ਸਾਰੇ ਤੂੰ ਹੀ ਸੰਭਾਲਦਾ?
ਹਾਂ ਬਾਈ, ਇਕੱਲਾ ਹੀ।
ਅੱਛਾ, ਇਕੱਲਾ ਹੀ ਸੰਭਾਲਦਾ ਹਨਾ।
ਹਾਂ ਬਾਈ।
ਬਾਈ ਉਹੀ ਗੱਲ ਦੋਸਤੋ, ਘਰ ਦੀਆਂ ਮਜਬੂਰੀਆਂ ਦੇ ਨਾਲ ਤੇ ਜਾਨਵਰਾਂ ਦਾ ਵੀ ਖਿਆਲ ਰੱਖਣਾ, ਇੱਕ ਆਪਦਾ ਸ਼ੌਂਕ ਵੀ ਪਾਲਣਾ ਨਾਲ ਨਾਲ, ਇਹ ਬਹੁਤ ਵੱਡੀ ਗੱਲ ਆ ਨਾ। ਮੁੰਡੇ ਨੂੰ ਸ਼ੌਂਕ ਬਹੁਤ ਆ, ਜਿਵੇਂ ਤੁਹਾਨੂੰ ਬਸ਼ੇਰੀ ਦਿਖਾਇਆ ਹਨਾ ਬਾਈ ਨੇ, ਸ਼ੋਆਂ ਤੇ ਵੀ ਪਾਈ ਆ, ਤੇ ਸ਼ੋਆਂ ਤੇ ਐਵੇਂ ਤਾਂ ਪੈਂਦੀ ਨਹੀਂ ਬਾਈ ਤਿਆਰੀ ਤੋਂ ਬਿਨਾਂ ਹਨਾ।
ਨਹੀਂ ਬਾਈ, ਪਹਿਲੀ
ਜੇ ਆਪਾਂ ਜਾਨਵਰ ਤੇ ਸੰਭਾਲ ਕਰਾਂਗੇ, ਜਾਨਵਰ ਤੇ ਉੱਤੇ ਰਵਾਂਗੇ, ਫੇਰ ਸ਼ੋਅ 'ਚ ਜਾ ਕੇ ਪੈਂਦੀ ਆ ਕਿਤੇ।
ਹਾਂ ਬਾਈ।
ਤੇ ਐਂ ਬਾਈ ਲੱਦ ਚ ਲਿਬੜੀ ਤਾਂ ਸ਼ੋਅ 'ਚ ਵੀ ਨਹੀਂ ਪੈਂਦੀ।
ਨਹੀਂ ਪੈਂਦੀ ਬਾਈ, ਬਹੁਤ ਦੇਖਣਾ ਪੈਂਦਾ ਬਾਈ ਉੱਥੇ ਵੀ।
ਹਾਂ, ਉਹ ਵੀ ਖਾਸ ਕਰਕੇ ਬਾਈ ਨੁਕਰੀ ਬੱਚੀ ਹੈ ਨਾ।
ਹਾਂ ਬਾਈ।
ਪਹਿਲਾਂ ਸ਼ੌਂਕ ਇਹਨੂੰ ਸੀ, ਛੋਟੇ ਭਾਈ ਨੂੰ।
ਅੱਛਾ ਬਾਈ।
ਇਹ ਤੋਂ ਸਾਨੂੰ ਪਿਆ, ਫੌਜੀ ਨੂੰ, ਇਹਦੇ ਨਾਲ ਰਹਿੰਦਾ ਸੀ।
ਉਹ ਇੱਥੇ ਹੀ ਰਹਿੰਦਾ ਬਈ, ਉਹ ਇੱਧਰ ਹੀ ਰਹਿੰਦਾ ਸੀ, ਇੱਥੇ ਹੀ ਰਹਿੰਦਾ ਉਹ ਸਾਰਾ ਦਿਨ ਇੱਥੇ ਹੀ। ਪਹਿਲਾਂ ਨੇ ਲੀਲੀ ਜੰਬੀ ਘੋੜੀ ਲੈਤੀ ਸਾਰਿਆਂ ਤੋਂ ਪਹਿਲਾਂ ਦੋਨਾਂ ਨੇ।
ਅੱਛਾ ਬਾਈ।
ਦੋਨਾਂ ਨੇ ਬਾਹਲੀ ਵੱਡੀ ਘੋੜੀ ਬਈ, ਉਹ ਜਦੋਂ ਵਗ ਗਿਆ ਬਸ ਫੌਜ ਚ, ਉਦੋਂ 2 ਦਿਨਾਂ ਬਾਅਦ ਹੀ ਮਰ ਗਈ।
2 ਦਿਨਾਂ ਬਾਅਦ ਹੀ।
ਉਹ ਹੇਰਵਾ ਕਰ
ਬਾਹਲੀ ਹੇਰਵਾ ਉਹੀ ਸਾਂਭਦਾ ਸੀ ਬਈ, ਮੇਰੇ ਵਾਂਗੂ ਇਕੱਲਾ ਹੀ ਸਾਂਭਦਾ ਉਹੀ ਬਾਹਲਾ।
ਉਧਰ ਤਾਂ ਜਾਂਦਾ ਹੀ ਨਹੀਂ।
ਜਾਂਦੇ ਹੀ ਨਹੀਂ।
ਇੱਧਰ ਹੀ ਰਹਿੰਦਾ ਸੀ।
ਅੱਛਾ ਬਾਈ।
ਇੱਧਰ ਹੀ ਰਹਿੰਦਾ ਸੀ।
ਇੱਧਰ ਹੀ ਰਹਿੰਦਾ ਸੀ।
ਤੇ ਇਹ ਸੀਗੇ ਦੋਸਤੋ ਹਾਜੀ ਸਟੱਡ ਫਾਰਮ ਦੇ ਜਾਨਵਰ। ਬਾਕੀ ਬੰਦੇ ਦੋਸਤੋ ਬਾਈ ਹੋਰੇ ਬੜੇ ਮਿਲਣਸਾਰ ਆ, ਤੇ ਕੋਈ ਭਰਾ ਘੋੜੇ ਤੋਂ ਸਰਵਿਸ ਲੈਣਾ ਚਾਹੁੰਦਾ ਜਾਂ ਜਿਹੜੀ ਤੁਹਾਨੂੰ ਆਪਾਂ ਬਸ਼ੇਰੀ ਦਿਖਾਈ ਹੈਗੀ, ਉਹ ਬਸ਼ੇਰੀ ਲੈਣ ਦਾ ਕਿਸੇ ਭਰਾ ਦਾ ਮਨ ਆ ਤਾਂ ਉਹ ਘੰਟੀ ਮਾਰ ਸਕਦਾ ਬਈ ਨੰਬਰਾਂ ਤੇ। ਤੇ ਬਾਕੀ ਸਾਰੇ ਵੀਰ ਕਮੈਂਟ ਕਰਕੇ ਬਾਈਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਜਾਨਵਰ ਜ਼ਰੂਰ ਦੱਸੋ ਕਿਵੇਂ ਲੱਗੇ, ਤੇ ਵੀਡੀਓ ਜ਼ਰੂਰ ਸ਼ੇਅਰ ਮਾਰਿਓ ਸਾਰੇ ਭਰਾਵਾਂ 'ਚ, ਆਪਣੇ 'ਚ, ਘੋੜਿਆਂ ਵਾਲਿਆਂ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਾਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਵਧੀਆ ਲੱਗਿਆ।
ਟਾਈਮ ਕੱਢ ਕੇ ਆਏ ਬਾਈ ਤੁਸੀਂ ਅੰਮ੍ਰਿਤ, ਤੁਹਾਡਾ ਬਹੁਤ ਬਹੁਤ ਧੰਨਵਾਦ।